ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ ਸਾਢੇ ਅੱਠ ਤੇ ਇੱਧਰ ਆਪਾਂ ਰਸੋਈ ਦੇ ਵਿੱਚ ਲੱਗੇ ਹੋਏ ਆ ਖਾਣੇ ਬਣਾਉਣ। ਤੇ ਅੱਜ ਸਾਡੇ ਆ ਰਹੇ ਨੇ ਰਿਸ਼ਤੇਦਾਰ। ਮੈਂ ਕਿਹਾ ਸਵੇਰੇ ਸਵੇਰੇ ਨਾ ਸਾਜਰੇ ਤਿਆਰੀ ਕਰ ਲੈਂਦੇ ਆ, ਫਿਰ ਉਹਨਾਂ ਨੇ ਸਾਢੇ ਕੁ ਬਾਰਾਂ ਵਜੇ ਨਾ ਸਾਡੇ ਕੋਲ ਪਹੁੰਚ ਜਾਣਾ ਹੈ। ਦੇਖੋ ਜੀ, ਆਪਾਂ ਨਾ ਉਹਨਾਂ ਵਾਸਤੇ ਨਾ ਇੱਧਰ ਆਪਾਂ ਨੇ ਦੁੱਧ ਧਰਿਆ ਹੋਇਆ ਘਰ ਦਾ ਹੈਗਾ, ਇਹ ਫੁੱਲ ਫੈਟ ਦਾ ਹੈਗਾ ਮੱਝ ਦਾ ਦੁੱਧ। ਇਹਦਾ ਨਾ ਆਪਾਂ ਨਾ ਪਨੀਰ ਬਣਾ ਕੇ ਨਾ ਫਿਰ ਇਹਦੀ ਸਬਜ਼ੀ ਬਣਾਵਾਂਗੇ ਮਟਰ ਪਨੀਰ ਦੀ। ਦੇਖੋ ਜੀ, ਅਸੀਂ ਬਾਜ਼ਾਰੋਂ ਨਾ ਬਿਲਕੁਲ ਵੀ ਪਨੀਰ ਨਹੀਂ ਲੈ ਕੇ ਆਉਂਦੇ ਹੈਗੇ। ਬਸ ਜਦੋਂ ਵੀ ਆਪਾਂ ਨੇ ਸਬਜ਼ੀ ਬਣਾਉਣੀ ਆ, ਬਸ ਘਰ ਦਾ ਹੀ ਪਨੀਰ ਤਿਆਰ ਕਰਦੇ ਆ। ਇੱਕ ਪਾਸੇ ਇੱਧਰ ਮੇਰਾ ਦੁੱਧ ਧਰਿਆ ਹੋਇਆ, ਇੰਨੇ ਇਹਨੂੰ ਉਬਾਲੀ ਆ ਜੂਗੀ। ਤੇ ਦੂਜੇ ਪਾਸੇ ਆਪਾਂ ਨੇ ਬਣਾਈ ਆ ਅੱਜ ਸ਼ਿਮਲਾ ਮਿਰਚ ਦੀ ਸਬਜ਼ੀ, ਇਹ ਵੀ ਬਸ ਬਣ ਕੇ ਹੋ ਗਈ ਹੈ ਤਿਆਰ। ਤੇ ਆਪਾਂ ਇੱਕ ਰਾਈਸ ਬਣਾਵਾਂਗੇ, ਕਾਸਟਰਡ ਬਣਾਵਾਂਗੇ, ਦੀ ਸਬਜ਼ੀ ਬਣਾਈ ਹੋਈ ਆ। ਦੇਖੋ ਜੀ, ਇੱਧਰ ਮੈਂ ਕੜੀ ਨੂੰ ਤੜਕਾ ਲਾ ਕੇ ਨਾ ਰੱਖ ਦਿੱਤੀ ਹੈ ਤੇ ਹੁਣ ਮੈਂ ਕੋਲ ਖੜ ਕੇ ਫਿਰ ਇਹਨੂੰ ਉਬਾਲੀ ਦਵਾਉਣੀ ਆ। ਵਿੱਚ ਆਪਾਂ ਨੇ ਪਾਈਆਂ ਨੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾ ਕੇ ਜੇ ਇਸ ਤਰ੍ਹਾਂ ਸਾਬਤੀਆਂ ਕੜੀ ਬਣਾਵੇ ਨਾ ਤੇ ਬਹੁਤ ਜ਼ਿਆਦਾ ਵਧੀਆ ਬਣਦੀ। ਇੱਕ ਆਪਾਂ ਬਣਾਵਾਂਗੇ ਰਾਈਸ ਤੇ ਮੇਰੀ ਸਲਾਹ ਬਣਦੀ ਆ ਵੀ ਇੱਕ ਕਾਸਟਰਡ ਬਣਾ ਲੈਂਦੇ ਆ, ਇੱਕ ਖੀਰ ਬਣਾ ਲੈਂਦੇ ਆ। ਜਿਹੜੇ ਰਿਸ਼ਤੇਦਾਰ ਹੁੰਦੇ ਆ ਨਾ, ਰੱਬ ਦਾ ਰੂਪ ਹੁੰਦੇ ਆ। ਦੇਖੋ ਜੀ, ਮੈਨੂੰ ਵਧੀਆ ਲੱਗਦਾ ਜਦ ਆਪਾਂ ਨੂੰ ਇਸ ਤਰ੍ਹਾਂ ਕੋਈ ਭੈਣ ਭਾਈ ਮਿਲਣ ਆਉਂਦਾ ਨਾ, ਨਾਲੇ ਆਪਣੇ ਸਬਸਕ੍ਰਾਈਬਰ ਵੀ ਬਣੇ ਹੋਏ ਨੇ, ਨਾਲੇ ਆਪਣੇ ਵਿੱਚੋਂ ਰਿਸ਼ਤੇਦਾਰੀ ਵੀ ਨਿਕਲ ਆਈ ਆ। ਤੇ ਹੁਣ ਪੂਰਾ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਚਲੋ ਜੀ, ਆਪਾਂ ਬਾਅਦ ਵਿੱਚ ਤੇ ਮਿਲਦੇ ਹਾਂ ਹੁਣ ਤੁਹਾਨੂੰ। ਕਣਕ ਨੂੰ ਪਾ ਦਈਏ, ਹੁਣ ਬਹੁਤ ਕਿਹੜੀ ਧੁੱਪਾਂ ਲੱਗਦੀ ਹੈ। ਹੁਣ ਤੈਂ ਸੁੱਕ ਗਈ, ਅੱਜ ਤੀਜਾ ਦਿਨ ਹੈ ਕਣਕ ਨੂੰ। ਜਿਹੜੇ ਕਣਕ ਨੂੰ ਚੱਬ ਕੇ ਦੇਖਦੇ ਹੁੰਨੇ, ਪਤਾ ਲੱਗ ਜਾਂਦਾ ਹੈ
हाँ।
ਵੀ ਕਣਕ ਦਾ ਦਾਣਾ ਗਿੱਲਾ ਤਾਂ ਨਹੀਂ ਹੈਗਾ।
चलो खाना।
ਚੱਲ ਚੰਗੀ ਤਰ੍ਹਾਂ ਫੋਲ ਦੇ ਫਟਾਫਟ, ਖਿੱਚ ਲੈ ਖਿੱਚ ਲੈ ਪਰਲੇ ਪਾਸੇ ਨੂੰ। ਇਹਦੇ ਨਾਲ ਤਾਂ ਨਾ ਕੱਪੜਿਆਂ ਨੂੰ ਇਹ ਮੰਜੇ ਲਾ ਦੇਵੇ।
ये ठीक रहेगा।
ਹਾਂ, ਜਿਹੜਾ ਇਸ ਤਰ੍ਹਾਂ ਚਾਦਰ ਇਕੱਠੀ ਹੋਈ ਜਾਂਦੀ ਫਿਰ।
आगे लगा हुआ।
ਭਾਈ ਬਹਿਨੇ ਦੋ ਮਿੰਟ। ਰਸੋਈ ਦੇ ਵਿੱਚ ਤਾਂ ਨਾ ਇੰਨੀ ਜ਼ਿਆਦਾ ਗਰਮੀ ਆ ਨਾ, ਬਹੁਤ ਜ਼ਿਆਦਾ ਗਰਮੀ ਹੈ। ਅੱਜ ਕੰਮ ਹੈਗਾ ਬਹੁਤ ਜ਼ਿਆਦਾ ਹੈ, ਫਟਾਫਟ ਕੰਮ ਨਿਬੇੜਨਾ। ਰਿਸ਼ਤੇਦਾਰਾਂ ਨੇ ਆਉਣਾ ਅੱਜ ਫੇਰ ਦੁਬਾਰੇ। ਮੈਂ ਕਿਹਾ ਪਹਿਲਾਂ ਖਾਣਾ ਬਣਾ ਦੇਵਾਂ, ਖਾਣਾ ਬਣਾ ਕੇ ਨਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਫ੍ਰੀ ਹੋ ਜਾਈਏ। ਤੈਨੂੰ ਤਾਂ ਨਹੀਂ ਕੋਈ ਕੰਮ ਦੀ ਟੈਨਸ਼ਨ ਹੈਗੀ? ਬਸ ਅੱਜ ਨਾ ਮਸ਼ੀਨ ਲਾਈ ਆ, ਅੱਜ ਮਸ਼ੀਨ ਤਾਂ ਲਾ ਲੈਂਦੀ ਕੱਪੜਿਆਂ ਦੀ।
लग जाएगा उसमें क्या।
ਤੇ ਕੱਲ੍ਹ ਨੂੰ ਧੋਉਂਗੀ।
कल को दूंगी। आज बुधवार है, कल वीरवार है।
ਇਹ ਬੁੱਧਵਾਰ ਨੂੰ ਕੱਪੜੇ ਧੋਣੇ ਹੁੰਦੇ, ਵੀਰਵਾਰ ਨੂੰ ਕੱਪੜੇ ਕੌਣ ਧੋਂਦਾ ਭਲਾ? ਤੇਰਾ ਕੰਮ ਸਾਰਾ ਦਿਹਾੜੀ ਉਲਟੇ ਚੱਲਦਾ ਏ।
तो आगे तो नहीं क्या?
ਨਾਲੇ ਮੈਂ ਤੈਨੂੰ ਕਿਹਾ ਹੋਇਆ ਵੀ ਨਾ ਵੀਰਵਾਰ ਨੂੰ ਪੋਚਾ ਲਾਉਣਾ ਘਰ ਦੇ ਵਿੱਚ, ਨਾ ਮਸ਼ੀਨ ਲਾਉਣੀ ਹੈ। ਇੱਕ ਦਿਨ ਗੰਦਾ ਪਿਆ ਰਹੂਗਾ, ਬੇਸ਼ੱਕ ਪਿਆ ਰਵੇ, ਠੀਕ ਆ?
ਚਲੋ ਜੀ, ਕੱਲ ਅਸੀਂ ਨਾ ਕਣਕ ਤੇ ਪਰਸੋਂ ਧੋਤੀ ਆ, ਪਰਸੋਂ ਕਣਕ ਧੋਤੀ ਤੀ ਤੇ ਹੁਣ ਬਸ ਸੁੱਕ ਜਾਣੀ ਆ, ਸ਼ਾਮ ਨੂੰ ਕਰ ਦੇਣਾ ਪੀਣਾ।
चल
ਐਂ ਕਰੀ ਸਾਢੇ ਚਾਰ ਵਜੇ ਨਾ ਪੀਣਾ ਕਰਦੀ, ਕਿਤੇ ਮੈਨੂੰ ਬਾਰ-ਬਾਰ ਫੋਨ ਨਾ ਕਰਨਾ ਪਵੇ ਵੀ ਆ ਜਾ ਭਾਈ, ਆ ਜਾ ਭਾਈ। ਕਿੰਨੇ ਵਜੇ ਪਹੁੰਚੂਗੀ?
तीन बजे।
ਆਏ ਹਾਏ, ਤਿੰਨ ਵਜੇ ਐਵੇਂ ਧੁੱਪਾਂ ਵਿੱਚ। ਸਬਜ਼ੀ ਵੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਵਧੀਆ ਸਬਜ਼ੀ ਬਣੀ ਹੈ ਆਪਣੀ, ਸੁੱਕੀ ਸੁੱਕੀ ਸਬਜ਼ੀ ਬਣਾਈ ਹੈ। ਤੇ ਇੱਧਰ ਆਪਣਾ ਪਨੀਰ ਵੀ ਬਣ ਕੇ ਹੋ ਗਿਆ ਤਿਆਰ। ਇਹਨੂੰ ਵੀ ਇੱਕ ਕੱਪੜੇ ਦੇ ਵਿੱਚ ਪੁਣ ਲੈਂਦੇ ਆ, ਪੁਣ ਕੇ ਨਾ ਵਜਨ ਵੋਜਨ ਦੇ ਕੇ ਰੱਖ ਦਿੰਨੇ ਆ। ਇੰਨੇ ਮੈਂ ਲਾ ਦਵਾਂ ਸਬਜ਼ੀ ਨੂੰ ਤੜਕਾ, ਕਿਉਂਕਿ ਗਰਮੀ ਹੈਗੀ ਆ ਬਹੁਤ ਜ਼ਿਆਦਾ ਅੱਜ ਤਾਂ। ਨਹੀਂ ਮੈਂ ਮਰ ਗਈ, ਮੈਂ ਤਾਂ ਏਸੀ ਵਾਲੇ ਕਮਰੇ 'ਚ ਬੈਠੀ ਆ, ਦੇਖੀ ਇੰਨੀ ਗਰਮੀ ਦੇ ਵਿੱਚ ਲੱਗੀ ਪਈ ਆ ਕਣਕ ਛਾਣਨ। ਤੈਨੂੰ ਇੰਨੀ ਕਿਆ ਕਾਹਲੀ ਆ ਗਈ ਤੀ?
बोला ऐसा करने
ਲੈ ਫੜ, ਮੈਂ ਤੇਰੇ ਵਾਸਤੇ ਨਾ ਮੈਂ ਕਿਹਾ ਗਰਮੀ 'ਚ ਲੱਗੀ ਹੋਈ ਹੈ, ਤੇਰੇ ਵਾਸਤੇ ਕੁਛ ਨਾ ਕੁਛ ਖਾਣੇ ਨੂੰ ਲੈ ਕੇ ਆਈ ਆ। ਆਹ ਫੜ ਠੰਡਾ ਪਾਣੀ, ਇਹਨੂੰ ਛਾਲਣੇ ਨੂੰ ਰੱਖ ਦੇ ਇੱਕ ਵਾਰੀ।
क्या लेकर आए हैं? हम्म,
ਤੇਰਾ ਫੇਵਰਟ ਚੀਜ਼ ਲੈ ਕੇ ਆਈ ਆ, ਗਰਮਾ ਗਰਮ ਸਮੋਸਾ ਲੈ ਕੇ ਆਈ ਆ।
मेरे हाँ,
ਹਾਂ ਲੈ ਫੜ ਖਾ, ਇਹਨੂੰ ਰੱਖ ਦੇ ਪਹਿਲਾਂ ਹੇਠਾਂ। ਪਹਿਲਾਂ ਖਾਣਾ ਜ਼ਰੂਰੀ ਹੈ, ਕੰਮ ਨਹੀਂ ਜ਼ਰੂਰੀ ਹੈਗਾ। ਪਹਿਲਾਂ ਆਪਣੇ ਹੱਥ ਚੰਗੀ ਤਰ੍ਹਾਂ ਵਾਸ਼ ਕਰਿਆ, ਵਾਸ਼ ਕਰਕੇ ਖਾ। ਤੇ ਤੇਰੀ ਚਟਣੀ ਵੀ ਨਾ ਦੂਈ ਓ ਲੈ ਕੇ ਆਈ ਆ, ਫੇਵਰਟ ਚਟਣੀ। ਕਣਕ ਛਾਣਾ ਪਹਿਲਾਂ,
ये वाली
ਪਹਿਲਾਂ ਇਹ ਕਣਕ ਛਾਣ ਲੈਂਦੇ ਆ। ਹੁਣ ਤਾਂ ਐ ਸੁੱਕ ਗਈ ਕਣਕ।
समोसा भी गरम है।
ਸਮੋਸੇ ਹੁਣੀ ਲਿਆਨੇ ਆ ਗਰਮਾ ਗਰਮ।
अच्छा,
ਹਾਂ
हम जा रहे हैं समोसा खाने।
ਖਾ ਲਾ ਖਾ ਲਾ, ਤੇਰੇ ਵਾਸਤੇ ਤਾਂ ਸਪੈਸ਼ਲ ਸਮੋਸੇ ਮੰਗਾਏ ਆ। ਅੱਜ ਰਿਸ਼ਤੇਦਾਰ ਆਏ ਹੋਏ ਤੇ ਨਾ ਆਪਣੇ।
हम्म।
ਹੁਣ ਤਾਂ ਕਣਕ ਮੈਂ ਕਹਿੰਦੀ ਐ ਸੁੱਕ ਗਈ ਹੈ।
इसको ये देखिए पनीर वाला समोसा,
ਪਨੀਰ ਹੈ ਵਿੱਚ, ਮਟਰ ਹੈ, ਆਲੂ ਹੈ ਵਿੱਚ, ਹਰੀ ਮਿਰਚ ਕੱਟ ਕੱਟ ਕੇ ਪਾਈ ਹੋਈ ਆ। ਬਹੁਤ ਵਧੀਆ ਸਮੋਸਾ ਇਹ।
ये तो मेरी फेवरेट है।
ਫੇਵਰੇਟ ਆ, ਤਾਂ ਹੀ ਤਾਂ ਤੇਰੇ ਵਾਸਤੇ ਲੈ ਕੇ ਆਈ ਆ। ਚਲੋ ਜੀ, ਅੱਜ ਨਾ ਆਪਣੇ ਰਿਸ਼ਤੇਦਾਰ ਆਏ ਸੀਗੇ, ਉਹ ਚਲੇ ਗਏ ਨੇ, ਉਹ ਢਾਈ ਤਿੰਨ ਕੁ ਵਜੇ ਚਲੇ ਗਏ ਤੇ ਉਸ ਤੇ ਮਗਰੋਂ ਅਸੀਂ ਬਹੁਤ ਸਾਰੀਆਂ ਗੱਲਾਂ ਵੀ ਕਰੀਆਂ। ਤੇ ਮੈਂ ਕਿਹਾ ਹੁਣ ਛਾਣ ਦਿੰਦੇ ਆ ਕਣਕ। ਹੁਣ ਕਣਕ ਆਪਣੀ ਐ ਚੰਗੀ ਤਰ੍ਹਾਂ ਸੁੱਕ ਕੇ ਹੋ ਗਈ ਆ ਤਿਆਰ। ਦੇਖੋ ਜੀ, ਇਸ ਤਰ੍ਹਾਂ ਨਹੀਂ ਅਸੀਂ ਪੀਣਾ ਕਰਦੇ ਹੈਗੇ, ਪਹਿਲਾਂ ਨਾ ਛਾਲਣੇ ਦੇ ਨਾਲ ਛਾਣਨੀ ਆ, ਜਿਹਦੇ ਵਿੱਚ ਮਾੜੀ ਮੋਟੀ ਕੋਈ ਮਿੱਟੀ ਡਲੀ ਹੁੰਦੀ ਆ ਨਾ, ਉਹ ਸਫਾਈ ਕਰਕੇ ਨਾ ਫੇਰ ਇਹਦੇ ਵਿੱਚ ਰੋੜੀ ਚੁਗਦੇ ਆ, ਫੇਰ ਕਿਤੇ ਜਾ ਕੇ ਥੈਲੇ।
दीदी कौन सी होटल से मंगाए? बहुत स्वाद है।
ਇਹ ਖੰਨੇ ਤੇ ਲੈ ਕੇ ਆਨੇ ਆ।
अच्छा।
ਹੂੰ, ਉੱਥੋਂ ਹੀ ਆਉਂਦੀ ਹੈ ਸਾਰਾ ਹੀ ਮਠਿਆਈ ਜਿੰਨੀ ਵੀ ਆਪਾਂ ਖਾਂਦੇ ਆ ਨਾ, ਸਾਰਾ ਸਮਾਨ ਉੱਥੋਂ ਆਉਂਦਾ।
हम्म।
ਉਹਨਾਂ ਦੇ ਸਫਾਈ ਬਹੁਤ ਵਧੀਆ ਹੈ, ਨਾਲੇ ਨਾ ਟੇਸਟੀ ਵੀ ਹੈਗੀਆਂ ਚੀਜ਼ਾਂ।
दीदी एक दिन गोलगप्पा लाइएगा,
ਗੋਲ ਗੱਪੇ ਵੀ ਲਿਆ ਦੂੰਗੀ ਤੈਨੂੰ।
वो सूजी वाली नहीं, आटा वाली
ਹਾਂ ਕੋਈ ਨਾ, ਆਟੇ ਵਾਲੇ ਵੀ ਲਿਆ ਦੂੰਗੀ। ਮਿਲਕ ਬਦਾਮ ਤਾਂ ਨਹੀਂ ਪੀਣਾ?
ना।
ਕੋਈ ਨਾ, ਤੂੰ ਦੋ ਚਾਰ ਦਿਨ ਖੜ, ਫੇਰ ਮੈਂ ਜਿੱਦਣ ਗਈ ਨਾ ਖੰਨੇ, ਫੇਰ ਤੇਰੇ ਵਾਸਤੇ ਗੋਲ ਗੱਪੇ ਲੈ ਕੇ ਆਉਂਗੀ।
आपको भी खाना?
ਮੈਂ ਤਾਂ ਅੱਜ ਕੱਲ ਵੀ ਮੈਂ ਸਮੋਸੇ ਖਾਦੇ ਆ, ਹਲੇ ਭਾਬੀ ਕੋਲ ਗਏ ਤੇ ਨਾ, ਉੱਥੇ ਸਮੋਸੇ ਖਾ ਕੇ ਆਏ ਆ, ਅੱਜ ਫੇਰ ਸਮੋਸੇ ਖਾ ਲਏ।
हम्म।
ਹੁਣ
हाँ दीदी, आपको कहने के लिए भूल गए, अब बच्चा पकड़ा था, कैसा अच्छा लग रहा था।
ਬੱਚਾ, ਹਾਂ ਬੱਚਾ ਬਹੁਤ ਸੋਹਣਾ ਲੱਗਦਾ ਤਾਂ, ਛੋਟਾ ਜਿਹਾ ਬੱਚਾ ਤਾਂ। ਤੈਂ ਦੇਖੀ ਹੈ ਵੀਡੀਓ?
हम्म।
ਹਾਂ, ਹਲੇ ਬਹੁਤਾ ਛੋਟਾ ਏ, ਬਹੁਤ ਧਿਆਨ ਨਾਲ ਚੱਕਣਾ ਪੈਂਦਾ ਬੱਚਾ।
बहुत प्यारा लग रहा था।
ਹਾਂ, ਪਿਆਰਾ ਤਾਂ ਬੱਚਾ। ਉਹਦੀ ਜਿਹੜੀ ਭੈਣ ਹੈ, ਉਹ ਉਹ ਟਿਊਸ਼ਨ ਪੜ੍ਹਨ ਗਈ ਹੋਈ ਤੀ, ਉਹ ਘਰ ਹੈ ਨਹੀਂ ਤੀ, ਨਹੀਂ ਉਹਨੇ ਤਾਂ ਬਹੁਤ ਸਾਰੀਆਂ ਗੱਲਾਂ ਸੁਣਾਉਣੀਆਂ ਤੀਆਂ। ਬੱਚਿਆਂ ਨਾਲ ਰੌਣਕ ਹੋ ਜਾਂਦੀ ਹੈ ਘਰ ਦੇ ਵਿੱਚ।
हम्म।
ਹੂੰ ਦੋ ਉਹਨਾਂ ਦੇ ਡੌਗੀ ਰੱਖੇ ਹੋਏ ਤੇ ਕਿੰਨੇ ਸੋਹਣੇ ਤੇ।
बहुत सुंदर है।
ਹੂੰ ਅੱਜ ਮੌਸਮ ਥੋੜਾ ਜਿਹਾ ਹੈਗਾ ਏ, ਜਿਵੇਂ ਨਾ ਉਹ ਹੁੰਦਾ ਏ ਬੱਦਲ ਜਿਹਾ ਹੁੰਦਾ, ਇਸ ਤਰ੍ਹਾਂ ਦਾ ਅੱਜ ਮੌਸਮ ਹੈ। ਨਹੀਂ ਤਾਂ ਜਿੱਦਣ ਅਸੀਂ ਕਣਕ ਧੋਨੇ ਆ ਨਾ, ਜ਼ਰੂਰ ਮੀਂਹ ਆਉਂਦਾ ਹੀ ਆਉਂਦਾ ਏ। ਐਤਕੀ ਤਾਂ ਰੱਬ ਦੀ ਕਿਰਪਾ ਨਾਲ ਬੱਦਲ ਆਇਆ ਨਹੀਂ ਹੈਗਾ।
दीदी ठंडा पानी है मेरा।
ਫਰਿੱਜ ਦਾ ਠੰਡਾ ਪਾਣੀ ਹੈ,
हाँ, बहुत ठंडा है।
ਠੰਡਾ ਹੀ ਵਧੀਆ ਲੱਗਦਾ ਹੁਣ, ਇੰਨੀ ਤਾਂ ਗਰਮੀ ਪੈਂਦੀ ਆ। ਗਰਮ ਸਮੋਸਾ, ਮੈਂ ਕਿਹਾ ਇਹਨੇ ਤਾਂ ਚਾਹ ਤਾਂ ਪੀਣੀ ਨਹੀਂ ਹੈਗੀ, ਮੈਂ ਕਿਹਾ ਚੱਲ ਇਹਨੂੰ ਪਾਣੀਓ ਦੇ ਦਿੰਨੀ ਆ।
अभी हम समोसा खा रहे हैं, उसके बाद में आपसे मिलते हैं।
ਮੈਂ ਕਹਿੰਦੀ ਇਹ ਕਣਕ ਡੇਢ ਥੈਲਾ ਹੋਣਾ ਇਹ ਕਣਕ ਦਾ। ਅੱਜ ਕਣਕ ਕਣਕ ਜ਼ਿਆਦਾ ਧੋਤੀ ਹੋਈ ਆ।
ज़्यादा है, हम आपको कह ही रहे कि ज़्यादा है।
ਜਿੱਦਣ ਹੁਣ ਪਿਆ ਹੀ ਧਰ ਕੇ ਆਇਆ ਇਹ, ਜਦ ਉੱਥੇ ਜਾ ਕੇ ਚੱਕੀ ਤੇ ਜੋਖੀ ਨਾ, ਕਹਿੰਦਾ ਸਾਰੀ ਚਾਲੀ ਕਿੱਲੋ ਹੋਈ ਆ, ਅੱਧੀ ਜਾਨਵਰਾਂ ਨੇ ਖਰਾਬ ਕਰਤੀ ਆ, ਵਿੱਚੋਂ ਫਿਰ ਛਾਣ ਕੇ ਤਾਂ ਦਸ ਕਿੱਲੋ ਤਾਂ ਉਹ ਨਿਕਲ ਗਈ।
हम्म। हम्म।
ਪਹਿਲਾਂ ਪੰਜਾਹ ਕਿੱਲੋ ਦਾ ਥੈਲਾ ਭਰਿਆ ਦਾ, ਕਹਿੰਦਾ ਬਹੁਤ ਕਣਕ ਘਟ ਗਈ ਆ। ਕਹਿੰਦਾ ਗੁਰਦੁਆਰਾ ਸਾਹਿਬ ਵਿੱਚ ਬਾਬਾ ਜੀ ਵੀ ਪਾਠ ਪੜ੍ਹਨ ਲੱਗ ਗਏ ਨੇ। ਜਿੰਨੀ ਕੁ ਰਹਿ ਗਈ ਨਾ, ਬਾਕੀ ਟਾਪੇ 'ਚ ਪਾ ਕੇ ਰੱਖ ਦਾਂਗੇ, ਫਿਰ ਰਾਤ ਨੂੰ ਨਾ ਮਿੱਟੀ ਦਿਖਦੀ ਨਹੀਂ ਹੈਗੀ ਕੋਈ ਡਲੀ ਡੁਲੀ। ਐਂ ਨਹੀਂ ਕਰਨਾ ਹੈਗਾ ਵੀ ਹੁਣੇ ਕੰਮ ਨਿਬੇੜਨਾ, ਸਵੇਰੇ ਉੱਠ ਕੇ ਨਾ ਪਹਿਲਾਂ ਕਣਕ ਦਾ ਕੰਮ ਨਿਬੇੜ ਦੂੰਗੇ। ਜਿੰਨਾ ਕੁ ਹਲੇ ਦਿਖੂਗਾ ਨਾ। ਕੋਈ ਨਿਕਲੀ ਆ ਮਾੜੀ ਮੋਟੀ ਡਲੀ ਡੁਲੀ ਕਿ ਨਹੀਂ?
नहीं, अभी तो नहीं निकला।
ਕੀ ਦੁੱਧ ਵਾਲੀ ਬਾਲਟੀ ਓਟੇ ਤੇ ਪਈ ਆ।
ਉਹ ਵੈਸੇ ਛੋਟੂ ਦੁੱਧ ਦੀ ਲੋੜ ਹੈ ਨਹੀਂ ਕਿ ਦੁੱਧ ਪਿਆ ਅੱਜ।
ਦੁੱਧ ਦਾ ਗਲਾਸ ਹੈ ਇੱਕ, ਮੇਰੇ ਵਿੱਚ ਚਾਹ ਤੇ ਔਖਾ ਹੈ।
ਨਹੀਂ ਨਹੀਂ, ਬਹੁਤ ਹੈ ਦੁੱਧ, ਸਵੇਰੇ ਰੱਖ ਲੂੰਗੇ ਤਾਜ਼ਾ।
मेरा मेकअप सारा खत्म हो गया, अब जाएगा कब शहर?
ਪਹਿਲਾਂ ਕਣਕ ਛਾਣਾ ਕਿ ਮੇਕਅਪ ਦਾ ਹੀ ਸਮਾਨ ਲਿਆ ਦਵਾਂ ਤੈਨੂੰ ਪਹਿਲਾਂ ਮੈਂ?
नहीं, ये कर कर शहर शहर तो
ਉਹ ਰਾਤ ਰਾਤ ਨੂੰ ਜਾਣਾ ਤੇ ਬਾਜ਼ਾਰ ਨੂੰ ਮੇਕਅਪ ਦਾ ਸਮਾਨ ਲੈਣਾ।
रात को नहीं जाएगा, कल को जाएगा कि परसों को जाएगा कि कब जाएगा?
ਕਿਤੇ ਨਹੀਂ ਜਾਣਾ ਹੈਗਾ ਹੁਣ। ਜਦ ਨਾ ਕਰਵਾ ਚੌਥ ਆਉਣਾ, ਜਦ ਜਾਣਾ ਖੰਨੇ ਨੂੰ। ਆਪਣਾ ਕੰਮ ਕਰੋ, ਸਫਾਈਆਂ ਦਾ ਕੰਮ ਸ਼ੁਰੂ ਹੈ।
हाँ,
ਸਾਰੀ ਜਿਹੜੀ ਮੇਕਅਪ ਲਾ ਕੇ ਇੱਥੇ ਬੈਠੀ ਰਹੂਗੀ ਰਕਾਨ। ਕੰਮ ਦਾ ਟਾਈਮ ਹੈ, ਤੂੰ ਕੰਮ ਨਿਬੇੜ, ਰੋਟੀ ਪਕਾਉਣ ਨੂੰ ਪਈ ਐ।
एक महीना,
ਤੇ ਇੱਕ ਮਹੀਨੇ ਚ ਤੂੰ ਤੂੰ ਮਰਨ ਲੱਗੀ ਆ।
मेरा एक महीना में मेरा चेहरा देखिए किस तरह हो जाएगा। अभी मेकअप का सामान नहीं लगाया तो इस तरह हो गया।
ਆਟਾ ਲਾ ਲੇਗਾ ਆਟਾ।
ਨਾ ਚਿਹਰੇ ਤਾਂ ਵਿਆਹ ਕਰਾਉਣਾ।
ਨਹੀਂ, ਉਹ ਤਾਂ ਡੱਬੀ
क्यों मेरी मेरा घर पति देखेगा? हाँ, मेकअप लगाएगा तभी तो पूरा सही करेगा।
ਇਹ ਨਹੀਂ, ਮੇਰੀ ਗੱਲ ਸੁਣ ਲੈ, ਆਟਾ ਪਾ ਦੇਣੀ ਤੈਨੂੰ ਡੱਬੀ 'ਚ ਹੈ, ਥੋੜਾ ਸਾ ਨਾ ਇਸ ਤਰ੍ਹਾਂ ਫੇਸ ਤੇ ਲਾ ਲਿਆ ਕਰ, ਚਿੱਟਾ ਹੋ ਜਾਣਾ ਏ। ਸਾਰੀ ਦਿਹਾੜੀ ਮੇਰਾ ਮੇਕਅਪ ਖਤਮ ਹੋ ਗਿਆ ਸਾਰੀ ਦਿ
मेकअप लगाएगा तब तो हमको देखेगा।
ਗੱਲਾਂ ਬਥੇਰੀਆਂ ਉਹਨੇ ਨਾਭੇ ਦੇ ਗੱਭੇ ਦੀਆਂ ਗੱਲਾਂ ਮਾਰਦੀ ਐ। ਮੈਂ ਕਹਿੰਦੀ ਜੇ ਇਹਦੀ ਦੁਕਾਨ ਕਰੀ ਹੁੰਦੀ ਨਾ ਮੇਕਅਪ ਦੀ, ਵੇਚਦੀ ਨਾ ਸਮਾਨ, ਆਪੇ ਲਾਈ ਜਾਂਦੀ ਸਾਰੀ ਦਿਹਾੜੀ, ਰੰਗ ਬਰੰਗੀਆਂ ਸੁਰਖੀਆਂ ਲਾਈ ਜਾਂਦੀ ਸਾਰੀ। ਤੂੰ ਕੰਮ ਦਾ ਟਾਈਮ ਆ, ਫਟਾਫਟ ਕੰਮ ਕਰ। ਦੀਦੀ ਮੇਕਅਪ ਲਿਆ ਦੇ ਮੈਨੂੰ, ਦੀਦੀ ਐਂ ਕਰ ਦੇ ਮੈਨੂੰ, ਸੂਟ ਲਿਆ ਦੇ।
हाँ, आ, देख रहा नहीं है मेरा चेहरा, मेरा किस तरह काला हो गया मेकअप का बिना। एक आज आज कितना दिन हो गया? पंद्रह दिन हो गया। आज पंद्रह दिन हो गया पूरा मेकअप का। पंद्रह दिन वो तीस दिन, अभी एक महीना और रुकना होगा, अगला दस तारीख को।
ਨਹੀਂ, ਰੰਗ ਤਾਂ ਦੋਏ ਹੁੰਦੇ, ਇੱਕ ਚਿੱਟਾ ਹੁੰਦਾ, ਇੱਕ ਕਾਲਾ ਹੁੰਦਾ। ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ ਏ। ਮੇਕਅਪ ਦਾ ਤਾਂ ਘੰਟਾ ਦਾ ਹੁੰਦਾ, ਫਿਰ ਉਤਰ ਜਾਂਦਾ ਏ।
सिर्फ मेकअप में क्या, एक एक कौन सी मेकअप थी, एक एक नया मेकअप निकला हुआ है, उसका लगा के यूज कर।
ਨਾ ਉਹ ਕਰ ਦਿੰਨੇ ਆ, ਇੱਥੇ ਕੋਠੀ ਨੂੰ ਰੰਗ ਕਰਾਉਣਾ ਹੈ, ਉਹ ਬਿਰਲਾ ਪੱਟੀ ਫ- ਫਰਾ ਦਿੰਨੇ ਆ, ਉਹ ਉਤਰੂਗਾ ਹੀ ਨਹੀਂ।
नहीं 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 नहीं।
ਮੇਰਾ ਫੇਸ ਕਾਲਾ ਹੋ ਗਿਆ, ਮੇਰਾ ਐ ਹੋ ਗਿਆ।
हाँ दीदी, ओ दीदी,
ਨਹੀਂ ਪਤਾ ਨਹੀਂ ਕਿਆ ਸਾਰਾ ਦਿਹਾੜੀ ਇੰਨਾ ਬਦਾਮ ਖਾਂਦੀ ਆ। ਇਹ ਦੀਦੀ, ਇਹ ਦੀਦੀ, ਸਾਰਾ ਦਿਨ ਲੱਗੀ ਹੋ ਰਹਿੰਦੀ ਆ।
पहले मेरा बात सुन लीजिए।
ਹਾਂ ਦੱਸ।
वो बाहर में जो इतना रिश्तेदार आप लोग का है, दो को कहिए उधर से मेकअप का सामान भेज देने का, कुछ कुछ बहुत उधर अच्छा अच्छा सामान मिलता होगा।
ਹਾਂ ਚੱਲ ਪਹਿਲਾਂ ਮੈਂ ਨਾ ਰਿਸ਼ਤੇਦਾਰਾਂ ਕੋਲੇ ਬੇਨਤੀ ਕਰਦੀ ਆ। ਦੇਖੋ ਜੀ, ਜਿੰਨੇ ਵੀ ਕੈਨੇਡਾ, ਅਮਰੀਕਾ, ਇਟਲੀ, ਇੰਗਲੈਂਡ ਮੇਰੇ ਰਿਸ਼ਤੇਦਾਰ ਬੈਠੇ ਆ ਨਾ, ਕਿਰਪਾ ਕਰਕੇ ਨਾ ਮੇਰੀ ਨਾ ਹੱਥ ਬੰਨ੍ਹ ਕੇ ਬੇਨਤੀ ਆ, ਇਹਦੇ ਲਈ ਨਾ ਮੇਕਅਪ ਦਾ ਸਮਾਨ ਜ਼ਰੂਰ ਭੇਜ ਦਿਓ ਮੇਰੇ ਵਾਸਤੇ। ਚਾਹੇ ਨਾ ਤੁਸੀਂ ਇੱਕ ਵੀ ਚੀਜ਼ ਨਾ ਭੇਜੋ, ਬਸ ਇਹਨੂੰ ਮੇਕਅਪ ਜ਼ਰੂਰ ਚਾਹੀਦਾ। ਬਸ ਕਹਿ ਤਾ ਰਿਸ਼ਤੇਦਾਰਾਂ ਨੂੰ।
ठीक है।
ਹਾਂ, ਤੂੰ ਵੀ ਕਹਿ ਦੇ ਰਿਸ਼ਤੇਦਾਰਾਂ ਨੂੰ ਕੁਛ।
मेरा के लिए जितना रिश्ते दीदी का जो बहन है, भाई है, भाभी है, आ, क्या बोलते हैं, बुआ है, मासी है, कोई भी है, सारे को कह रहा है बाहर जो कनाडा अमेरिका जहाँ में रहता है, मेरा के लिए मेकअप का सामान भेज दीजिए, उधर अच्छा अच्छा चीज मिलते हैं।
ਤੁਸੀਂ ਨਾ ਉਧਰੋਂ ਸਮਾਨ ਲਿਆਇਓ, ਇਹ ਪੈਸੇ ਆਪੇ ਦਊਗੀ ਇਧਰੋਂ।
नहीं, हम कोई पैसा वैसा नहीं देने वाला है।
ਇਹ ਤਾਂ ਬਾਹਮਣੀ ਐ, ਮੁਫਤ ਭਾਲਦੀ ਐ।
हाँ,
ਜਿਹੜੀ ਤਾਂ ਕਣਕ ਪਈ ਆ ਨਾ, ਨਹੀਂ ਰੱਖਣਾ ਕਾਹਦੇ ਆ ਇਹਨੂੰ, ਤਾਂ ਛਾਣ ਕੇ ਨਾ ਇੱਕ ਥੈਲਾ ਪੂਰਾ ਮੂੰਹ ਬੰਨ ਦਿੰਨੇ ਆ।
रख देते हैं। हम्म
ਹੈ ਜਿਹੜੀ ਇੱਧਰ ਮੇਰੇ ਪਿੱਛੇ ਪਈ ਇਹਨੂੰ ਟਾਪੇ 'ਚ ਪਾ ਕੇ ਰੱਖ ਦਿੰਨੇ ਆ। ਹੈ ਹੁਣ ਹਨੇਰਾ ਹੋ ਗਿਆ ਨਾ ਤਾਂ ਹੁਣ ਐ ਵਧੀਆ ਪੀਣਾ ਹੋਣਾ ਏ। ਇਹ ਕੱਲ ਨੂੰ ਨਾਲੇ ਮਾੜੇ ਮਾੜੇ ਇਹਨੂੰ ਧੁੱਪਾਂ ਲਵਾ ਲੂੰਗੇ, ਧੁੱਪਾਂ ਲਵਾ ਕੇ ਨਾ ਪੀਣਾ ਕਰਕੇ ਫੇਰ ਪਾ ਦੂੰਗੇ। ਹੈ ਚਲੋ ਜੀ, ਫੇਰ ਬਹੁਤ ਜ਼ਿਆਦਾ ਵੀਡੀਓ ਲੰਬੀ ਹੋ ਜਾਣੀ ਆ।
हम्म।
ਹੁਣ ਸਾਡਾ ਤਾਂ ਦਸ ਪੰਦਰਾਂ ਮਿੰਟ ਦਾ ਕੰਮ ਹੈਗਾ ਹਲੇ ਪੀਣੇ ਦਾ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.